ਮੇਰਾ ਨਾਮ ਸੋਨਮ ਹੈ।
ਅੱਛਾ ਸੋਨਮ, ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਮੈਡਲ ਲੈ ਕੇ ਆਏ ਹੋ, ਕਿਸ ਗੇਮ 'ਚ?
ਅ, ਮੈਂ ਪਾਵਰ ਲਿਫਟਿੰਗ ਗੇਮ ਵਾਸਤੇ ਨੈਸ਼ਨਲ 'ਚ ਗਈ ਸੀਗੀ। ਅਸੀਂ ਕਰਨਾਟਕਾ ਸੀ, ਸਾਰੀ ਸਾਡੀ ਟੀਮ ਗਈ ਸੀ ਪੰਜਾਬ ਦੀ ਤੇ ਸਾਡੇ ਮੈਡਲਸ ਉਹ ਤੋਂ ਓਵਰਆਲ ਅਸੀਂ ਮੈਡਲਸ ਜਿੱਤ ਕੇ ਲਿਆਏ, ਨਾਲ ਪੰਜਾਬ ਲਈ ਚੈਂਪੀਅਨਸ਼ਿਪ ਟਰੋਫੀਜ਼, ਓਵਰਆਲ ਚੈਂਪੀਅਨਸ਼ਿਪਸ ਵੀ ਅਸੀਂ ਜਿੱਤ ਕੇ ਲਿਆਏ ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ ਟਾਈਮ ਤੇ। ਸਾਡੀ ਫੈਮਿਲੀ ਸਾਨੂੰ ਰਿਸੀਵ ਕਰਨ ਆਈਆਂ, ਸਾਨੂੰ ਬਹੁਤ ਵਧੀਆ ਲੱਗਦਾ ਹੈ।
ਅੱਛਾ, ਕਿੰਨਾ ਸਮਾਂ ਲੱਗਿਆ ਤੁਸੀਂ ਇਸ ਖੇਡਾਂ ਨਾਲ ਜੁੜੇ ਹੋ?
ਸਾਨੂੰ near about three to four years ਹੋ ਗਏ ਇਸ ਗੇਮ ਨਾਲ ਜੁੜਿਆਂ ਨੂੰ ਤੇ ਹੁਣ ਤੱਕ ਅਸੀਂ ਅ, ਦੋ ਨੈਸ਼ਨਲਸ ਖੇਡ ਚੁੱਕੇ ਹਾਂ, ਸਾਡੀ ਸੈਕਿੰਡ ਨੈਸ਼ਨਲ ਸੀ।
ਕਿਸ ਨੂੰ ਕ੍ਰੈਡਿਟ ਦੇਣਾ ਚਾਹੁੰਦੇ ਹੋ ਇਸ ਚੀਜ਼?
ਸਾਡੇ ਕੋਚ ਮੈਮ ਤੇ ਅ, ਮੇਰੇ ਸਰ।
ਪਰਿਵਾਰ।
ਹਾਂਜੀ, ਮੇਰੀ ਮੇਰੀ ਫੈਮਿਲੀ, ਸਾਰੇ ਸਾਡੇ ਗਾਈਡੈਂਸ ਵਧੀਆ।
ਅੱਛਾ,
ਕਿੰਨੇ ਖਿਡਾਰੀ ਗਏ ਸੀਗੇ?
ਅਸੀਂ ਨੀਅਰ ਅਬਾਊਟ ਅਠਾਰਾਂ ਟੂ ਵੀਹ ਸਾਰੇ ਪਲੇਅਰਸ ਗਏ ਸੀ ਪੰਜਾਬ ਦੇ, ਬॉयਜ਼, ਗਰਲਸ।
ਤੁਸੀਂ ਲੜਕੀ ਹੋ ਨਾ?
ਹਾਂਜੀ।
ਲੜਕੀਆਂ ਨੂੰ ਖਾਸ ਕਰਕੇ ਘਰ ਦੇ ਵਿੱਚ ਹੀ ਸੀਮਿਤ ਰੱਖਿਆ ਜਾਂਦਾ ਹੈ, ਘਰ ਦੇ ਕੰਮ ਤੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਲੜਕੀਆਂ ਵੀ ਬਹੁਤ ਕੁਝ ਕਰ ਸਕਦੀਆਂ, ਇਦਾਂ ਨਹੀਂ ਹੈ ਕਿ ਲੜਕੀਆਂ ਕੁਝ ਵੀ ਨਹੀਂ ਕਰਦੀਆਂ। ਹੁਣ ਅਸੀਂ ਵੀ ਮੈਡਲਸ ਜਿੱਤ ਕੇ ਲਿਆਏ ਹਾਂ, ਤਾਂ ਅਗਰ ਲੜਕੀਆਂ ਬਾਹਰ ਨਿਕਲਣਗੀਆਂ ਤਾਂ ਲੜਕੀਆਂ ਬਹੁਤ ਕੁਝ ਕਰ ਸਕਦੀਆਂ। ਲੜਕੀਆਂ ਬॉयਜ਼ ਨਾਲੋਂ ਡਿਫਰੈਂਟ ਨਹੀਂ ਹੁੰਦੀਆਂ, ਨਾ ਹੀ ਉਹਨਾਂ ਨੂੰ ਡਿਸਕ੍ਰਿਮੀਨੇਟ ਕਰਨਾ ਚਾਹੀਦਾ।
ਮੇਰਾ ਨਾਮ ਮਹਿਕ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਗੇਮ ਤੁਸੀਂ ਖੇਡ ਕੇ ਆਏ ਹੋ, ਕਿੰਨਾ ਸਮਾਂ ਲੱਗਿਆ ਤੁਹਾਨੂੰ?
ਇਹ ਪਾਵਰ ਲਿਫਟਿੰਗ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ ਕਰਨਾਟਕਾ ਚੋਂ, ਉਹਦੇ ਵਿੱਚ ਗੋਲਡ ਮੈਡਲ ਆਇਆ ਮੇਰਾ ਓਵਰਆਲ।
ਕਿੰਨੇ ਬੱਚੇ ਗਏ ਸੀ ਬਠਿੰਡਾ ਦੇ? ਪੂਰੇ ਪੰਜਾਬ ਭਰ ਦੀ ਗੱਲ ਕੀਤੀ ਜਾਵੇ।
ਅਠਾਰਾਂ ਕੁ ਬੱਚੇ ਗਏ ਸੀ।
ਅਠਾਰਾਂ।
ਹਾਂਜੀ।
ਕਿਹਨੂੰ ਕ੍ਰੈਡਿਟ ਦੇਣਾ ਚਾਹੁੰਦੇ ਹੋ?
ਕੋਚ ਨੂੰ।
ਕੋਚ ਨੂੰ।
ਤੇ ਕਰਦੇ ਹਾਂ, ਹਾਂਜੀ।
ਅੱਛਾ, ਪਹਿਲਾਂ ਟ੍ਰੇਨਿੰਗ ਟਰੂਨਿੰਗ ਲਿੱਤੀ ਫਿਰ?
ਹਾਂਜੀ।
ਅਹ, ਪਹਿਲਾਂ ਵੀ ਤੁਸੀਂ ਕੋਈ ਮੈਡਲ ਜਿੱਤਿਆ ਹੈਗਾ?
ਤਿੰਨ ਸਾਲ ਤੋਂ ਟ੍ਰੇਨਿੰਗ। ਹਾਂਜੀ ਹਾਂਜੀ ਜਿੱਤਿਆ। ਪਿਛਲੀ ਵਾਰ ਬ੍ਰੌਂਜ਼ ਸੀਗਾ ਨੈਸ਼ਨਲ 'ਚ, ਇਸ ਵਾਰ ਗੋਲਡ ਹੈ।
ਅੱਛਾ।
ਹਾਂਜੀ।
Thank you. ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਬੱਚੇ ਗਏ ਸੀਗੇ? ਪੂਰੇ ਪੰਜਾਬ ਭਰ ਦੀ ਗੱਲ ਕੀਤੀ ਜਾਵੇ ਤੇ ਖਾਸ ਕਰ ਬਠਿੰਡੇ ਦੇ ਕਿੰਨੇ?
ਅ, ਮੇਰਾ ਨਾਮ ਸੁਨੀਤਾ ਹੈ ਤੇ ਮੇਰੇ ਕੋਲੇ ਬੱਚੇ ਕਾਫੀ ਗੇਮ ਕਰ ਰਹੇ ਨੇ ਤੇ ਪੰਜਾਬ ਭਰ ਦੇ ਅਸੀਂ ਘੱਟੋ ਘੱਟ ਬਠਿੰਡੇ ਦੀਆਂ ਹਨਾ ਅੱਠ ਗਰਲਸ ਗਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਣਿਆਂ ਦੇ ਮੈਡਲ ਆਏ ਨੇ, ਦੋ ਇੱਕ ਗੋਲਡ ਤੇ ਇੱਕ ਸਿਲਵਰ ਤੇ ਇੱਕ ਬ੍ਰੌਂਜ਼। ਤੇ ਮੈਂ ਇਹੀ ਕਹਿਣਾ ਚਾਹੂੰਗੀ ਵੀ ਮੇਰੇ ਕੋਲੇ ਜੇ ਬੱਚੇ ਪ੍ਰੈਕਟਿਸ ਕਰ ਰਹੇ ਜਾਂ ਕਿਤੇ ਹੋਰ ਪ੍ਰੈਕਟਿਸ ਕਰ ਰਹੇ ਨੇ ਤੇ ਵਧੀਆ ਵ- ਵੱਧ ਚੜ੍ਹ ਕੇ ਪ੍ਰੈਕਟਿਸ ਕਰਨ ਤੇ ਭਾਰਤ ਦਾ ਤੇ ਨਾਲੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਅੱਛਾ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰੱਖੀ ਹੈ, ਇਹ ਖਾਸ ਕਰਕੇ ਜਿੰਨੀਆਂ ਵੀ ਲੜਕੀਆਂ ਹੀ ਹੈ ਜਿੰਨੀ ਜਿੱਤ ਕੇ ਆਈਆਂ ਗੋਲਡ ਮੈਡਲ, ਸਿਲਵਰ ਮੈਡਲ?
ਨਹੀਂ, ਲੜਕੀਆਂ ਨੇ ਵੀ ਜਿੱਤੇ ਆ, ਜਾਣੀ ਕਿ ਜ਼ਿਆਦਾਤਰ ਲੜਕੀਆਂ ਹੀ ਨੇ। ਸਾਡੇ ਪੰਜਾਬ ਦੇ ਮੁੰਡੇ ਵੀ ਸੀਗੇ ਸਾਡੇ ਜਿਹੜੇ ਸਰ ਕੋਲੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੇ ਵੀ ਮੈਡਲ ਲਿੱਤੇ ਨੇਗੇ। ਤੇ ਜੇ ਮੈਂ ਕਹਿੰਦੀ ਹਾਂ ਵੀ ਗੇਮ ਵਾਲੇ ਪਾਸੇ ਲੱਗਣਗੇ ਤਾਂ ਨਸ਼ਿਆਂ ਤੋਂ ਦੂਰ ਰਹਿਣਗੇ ਹਨਾ, ਤੇ ਨਾਲੇ ਵਧੀਆ ਗੇਮ ਕਰਨ ਤੇ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਨ।
ਕਿੰਨੇ ਕੀ ਖੁਸ਼ੀ ਮਹਿਸੂਸ ਹੋਈ ਬਠਿੰਡਾ ਦੀ ਖਾਸ ਕਰਕੇ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈਗੀ ਹੈ ਵੀ ਜਿਹੜੇ ਬੱਚੇ ਸਾਡੇ ਕੋਲੇ ਪ੍ਰੈਕਟਿਸ ਕਰ ਰਹੇ ਸੀਗੇ ਵੀ ਅੱਜ ਮੈਡਲ ਲੈ ਕੇ ਆਏ ਆ, ਤੇ ਖੁਸ਼ੀ ਤਾਂ ਹੁੰਦੀ ਹੋਈ ਆ ਸਾਰੇ।
ਵੀਰ ਜੀ, ਨਾਮ ਤੇ ਕਿੰਨੇ ਬੱਚੇ ਗਏ ਸੀਗੇ, ਕਿੰਨੇ ਟਾਈਮ ਤੋਂ ਤੁਸੀਂ ਕੋਚਿੰਗ ਦੇ ਰਹੇ ਹੋ, ਪਹਿਲਾਂ ਵੀ ਕੋਈ ਮੈਡਲ ਲਿੱਤੇ ਇਸ ਬੱਚਿਆਂ ਨੇ?
ਅ, ਮੈਂ ਪਰਮਿੰਦਰ ਸਿੰਘ ਅ, ਬਤੌਰ ਆਫੀਸ਼ੀਏਟਿੰਗ ਜ਼ਿਲ੍ਹਾ ਖੇਡ ਅਫਸਰ ਇੱਥੇ ਭੂਮਿਕਾ ਨਿਭਾ ਨਿਭਾ ਰਿਹਾ, ਨਾਲ ਨਾਲ ਪਾਵਰ ਲਿਫਟਿੰਗ ਦੀ ਕੋਚਿੰਗ ਵੀ ਦੇ ਰਹੇ ਹਾਂ। ਤੇ ਸਾਡੇ ਬ- ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਵੇਂ ਸੁਨੀਤਾ ਦੀਦੀ ਇਹ ਚਲਾ ਰਹੇ ਆ, ਰਾਮਪੁਰੇ ਚਲਾ ਰਿਹਾ ਮੁੰਡਾ, ਤੇ ਮੈਂ ਇੱਕ ਆਪਣੇ ਸਟੇਡੀਅਮ ਦੇ ਵਿੱਚ ਵੀ ਪ੍ਰੈਕਟਿਸ ਕਰਵਾਉਣਾ ਜਿੰਨਾ ਕੁ ਮੈਨੂੰ ਸਮਾਂ ਮਿਲਦਾ।
ਤੇ ਬਹੁਤ ਵਧੀਆ ਰਿਜ਼ਲਟ ਆ ਸਾਡੇ ਬਠਿੰਡੇ ਦੇ। ਲਗਭਗ ਕੋਈ ਇਹੋ ਜਿਹੇ ਲਿਫਟਰ ਨਹੀਂ ਜਿਹੜੇ ਨੌਕਰੀ ਤੋਂ ਵਾਂਝੇ ਰਹਿ ਗਏ ਹੋਣਗੇ। ਪਿਛਲੇ ਆ ਦਸ ਕੁ ਦਿਨ ਪਹਿਲਾਂ ਹੀ ਸਾਡੇ ਮੁੰਡੇ ਨੇ ਇੱਕ ਬਤੌਰ ਸੁਪਰਵਾਈਜ਼ਰ ਜੁਆਇਨ ਕੀਤਾ ਤੇ ਰੇਲਵੇ ਦੇ ਵਿੱਚ ਜੁਆਇਨ ਕੀਤਾ। ਚੰਗੇ ਰਿਜ਼ਲਟ ਆ ਰਹੇ ਆ ਜੀ ਬੱਚਿਆਂ ਦੇ।
ਅੱਛਾ, ਜੇ ਗੱਲ ਕੀਤੀ ਜਾਵੇ, ਤੁਸੀਂ ਦੱਸਿਆ ਵੀ ਪਹਿਲਾਂ ਵੀ ਗੇਮਾਂ ਖੇਡੀਆਂ, ਮੈਡਲ ਜਿੱਤੇ ਹੈ, ਐਤਕੀ ਵੀ ਮੈਡਲ ਜਿੱਤੇ ਹੈ। ਕੋਈ ਸਰਕਾਰ ਵੱਲੋਂ ਸੁਵਿਧਾ ਮਿਲਦੀ ਹੈ ਤੁਹਾਨੂੰ ਇਸ ਬੱਚਿਆਂ ਨੂੰ ਅੱਗੇ, ਤਾਂ ਕਿ ਅੱਗੇ ਵਧਣ ਹੋਰ?
ਸਰਕਾਰ ਵੱਲੋਂ ਜੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਲਗਭਗ ਤਿੰਨ ਸੀਜ਼ਨ ਇਹਦੇ ਹੋ ਚੁੱਕੇ ਆ ਤੇ ਸਾਡੇ ਬੱਚੇ ਜਿਵੇਂ ਮੈਡਲ ਲੈਂਦੇ ਆ, ਫਸਟ, ਸੈਕੰਡ, ਥਰਡ ਦਾ ਜਿਹੜਾ ਕੈਸ਼ ਪ੍ਰਾਈਜ਼ ਆ ਮਿਲਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਖਾਸ ਕਰ ਲੋਕ?
ਮੈਂ ਤੇ ਯੂਥ ਨੂੰ ਮੇਰੀ ਬਤੌਰ ਜ਼ਿਲ੍ਹਾ ਖੇਡ ਅਫਸਰ ਇਹੀ ਅ, ਬੇਨਤੀ ਹੈ ਵੀ ਸਾਰੇ ਬੱਚੇ ਕਿਸੇ ਨਾ ਕਿਸੇ ਸਪੋਰਟਸ ਐਕਟੀਵਿਟੀ ਕਰਨ। ਜ਼ਰੂਰੀ ਨਹੀਂ ਹੈ ਵੀ ਪਾਵਰ ਲਿਫਟਿੰਗ ਕਰਨ, ਕੋਈ ਵੀ ਗੇਮ ਕਰਨ। ਤੇ ਸਮਾਂ ਪੇਰੈਂਟਸ ਨੂੰ ਵੀ ਇਹੀ ਰਿਕੁਐਸਟ ਆ ਮੇਰੀ ਵੀ ਸ਼ਾਮ ਦੇ ਸਮੇਂ ਬੱਚਿਆਂ ਨੂੰ ਆਪਣੇ ਗਰਾਊਂਡਾਂ ਨਾਲ ਜੋੜਨ, ਤਾਂ ਜੋ ਹੈ ਜਿਹੜਾ ਸੋਸ਼ਲ ਮੀਡੀਆ ਤੇ ਜਿਹੜੇ ਅ, ਬੁਰੇ ਪ੍ਰਭਾਵ ਤੋਂ, ਚਲੋ ਚੰਗੇ ਵੀ ਹੈਗੇ ਆ, ਵੀ ਉਧਰੋਂ ਵੀ ਬੱਚੇ ਦੂਰ ਰਹਿਣ ਤੇ ਹੈਲਥ ਪੱਖੋਂ ਵੀ ਫਿਟਨੈਸ ਹੋਵੇ ਉਹਨਾਂ ਦੀ ਤੇ ਨਸ਼ਿਆਂ ਤੋਂ ਵੀ ਦੂਰ ਰਹਿਣ।